ਆਹ ਦੇਖੋ, ਆ ਬਾਪੂ ਦਾ ਸਮਾਨ, ਆਹ ਦੇਖੋ ਰਜਾਈਆਂ ਗਦੈਲੇ ਜਿਹੜੇ ਸੀ ਉਹ ਉਸੇ ਤਰ੍ਹਾਂ ਦੇ ਨਾਲ, ਤੇ ਇੱਕ ਮੋਟਰਸਾਈਕਲ ਘਰੇ ਹੀ ਖੜਾ ਰਹਿ ਗਿਆ। ਉਹ ਦੇਖੋ ਉਹਦਾ ਬੁਰਾ ਹਾਲ ਹੋਇਆ ਪਿਆ। ਤਾਂ ਘਰ ਨੂੰ ਦੇਖ ਕੇ ਤਰਸ ਆਉਂਦਾ ਕਿ ਕਿਵੇਂ ਕੋਈ ਇੱਥੇ ਸਰਵਾਈਵ ਕਰ ਸਕਦਾ। ਹਾਂ, ਇੱਥੋਂ ਤੱਕ ਪਾਣੀ ਚੱਲਿਆ ਜਿੱਥੇ ਤੱਕ ਬਾਪੂ ਦਿਖਾ ਰਿਹਾ। ਬਾਪੂ ਜੀ, ਇਸ ਕਮਰੇ 'ਚ ਰਹਿੰਦੇ ਹੋ ਤੁਸੀਂ?
ਹਾਂਜੀ, ਮੈਂ ਇੱਥੇ ਵੇਲੀ ਰਹਿੰਦਾ ਹਾਂ। ਹਾਂਜੀ, ਆਹ ਤਰਪਾਲ ਮੇਰੀ ਹੀ ਪਾਈ ਆ। ਇਹ ਕਮਰਾ ਵੀ ਬਾਰੀਆਂ ਬੂਰੀਆਂ ਟੁੱਟ ਗਈਆਂ ਪਾਣੀ ਨਾਲ ਸਾਰੀਆਂ, ਵੇਖ ਲਓ।
ਬਾਪੂ ਬਚਿਆ ਕੁਛ? ਬਚਾ ਸਕਿਓ ਕੁਛ?
ਇਹ ਇੱਥੇ ਵੀ ਮੰਜਾ ਸੀ ਇੱਕ ਲੋਹੇ ਦਾ, ਉਹ ਵੀ ਕੀ ਪਤਾ ਕਿੱਧਰ ਨਿਕਲ ਗਿਆ ਤੇ ਕਿੱਧਰ ਨੂੰ ਨਹੀਂ। ਪਾਣੀ ਬਹੁਤ ਜ਼ਿਆਦਾ ਤੇਜ਼ ਆ ਗਿਆ ਸੀ, ਕੀ ਕਰਦੇ ਫਿਰ।
ਬਾਪੂ ਹੁਣ ਫਿਰ ਕਿੱਧਰ ਰਹਿੰਦੇ ਹੋ, ਕਿੱਥੇ ਰਹਿੰਦੇ ਹੋ?
ਹੁਣ ਮੈਂ ਆਪਣੇ ਇੱਧਰ ਚੱਲ ਦਾ ਕੀ ਕਰੀਏ ਫਿਰ, ਹੁਣ ਟਾਈਮ ਤਾਂ ਪਾਰ ਕਰਨਾ ਹੀ ਆ। ਮੰਜੇ ਉਹ ਰੁੜ ਗਿਆ। ਆਹ ਮੰਜੀ ਇੱਕ ਹੀ ਹੈ ਅੰਦਰ, ਉਹ ਬਚ ਗਈ। ਆਹ ਬਰਾਂਡਾ ਵੇਖ ਲਓ, ਉਹ ਵੀ ਸਾਰੀ ਨੀਹਾਂ ਬਹਿ ਗਈਆਂ, ਉਹ ਵੀ ਭਰ ਗਈ।
ਟੈਲੀਵਿਜ਼ਨ ਖਰਾਬ ਹੋ ਗਿਆ ਤੇਰਾ?
ਖਰਾਬ ਹੋ ਗਿਆ, ਇੱਕ ਖਰਾਬ ਹੋਇਆ, ਕੀ ਕਰੀਏ ਭਾਜੀ ਹੁਣ। ਆਪ ਜਾਨ ਬਚ ਗਈ ਆ, ਇੰਨਾ ਬੜਾ।
ਜਾਨ ਬਚ ਗਈ, ਇੰਨਾ ਹੀ ਬੜਾ। ਜੇ ਮਦਦ ਕੋਈ ਤੁਹਾਡੀ ਕਰਨਾ ਹੋਵੇ ਤਾਂ ਕਿੱਦਾਂ ਦੀ ਮਦਦ ਚਾਹੁੰਦੇ ਹੋ ਕਿ ਕੀ ਹੋਵੇ?
ਭਈ ਜਿੱਦਾਂ ਨਹੀਂ ਹੁਣ ਕੋਈ ਮਹਾਰਾਜ ਜੀ ਕਰ ਦੇਗਾ, ਉੱਦਾਂ ਦੀ ਅਸੀਂ ਚਾਹੁੰਦੇ ਵੀ।
ਨੀਹਾਂ ਬਹਿ ਗਈਆਂ ਬਾਈ, ਉਹਦਾ ਤਾਂ ਕੋਈ ਹੱਲ ਨਹੀਂ ਫਿਰ। ਹੁਣ ਗੱਲ ਕੀਤੀ ਹੈ ਕੋਈ ਕਿਸੇ ਮਿਸਤਰੀ ਨਾਲ ਕੀ ਹੱਲ ਹੀ ਹੋਊਗਾ?
ਉਹ ਹੁਣ ਭਾਜੀ ਵੀ ਤੁਹਾਨੂੰ ਵੇਖ ਕੇ ਤੁਸੀਂ ਆਏ, ਫਰਸ਼ ਫੁਰਸ਼ ਵੀ ਬਹਿ ਗਏ ਆ ਸਾਰੇ, ਤੁਸੀਂ ਸਭ ਕੁਝ ਵੇਖਿਆ। ਬਾਕੀ ਸਮਾਨ ਤਾਂ ਸਾਰੇ ਤਕਰੀਬਨ ਸਾਰੇ ਪਿੰਡ ਦਾ ਹੀ ਆ, ਉਹ ਵੀ ਡੈਮੇਜ ਹੀ ਹੋ ਗਿਆ ਇੱਕ ਹਿਸਾਬ ਦਾ।
ਘੋਨੇਵਾਲ ਦਾ ਇਹ ਨਿਮਾਣ ਵਾਲਾ ਪਾਸਾ, ਦੂਜੇ ਪਾਸੇ ਦੀ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਔਰ ਮੇਰੇ ਨਾਲ ਇਹ ਬਜ਼ੁਰਗ ਹੈਗੇ ਨੇ, ਇਹ ਵੀਰ ਜੀ ਹੈਗੇ ਨੇ ਜਿਹੜੇ ਪੰਚਾਇਤ ਮੈਂਬਰ ਨੇ ਮੌਜੂਦਾ। ਇਹਨਾਂ ਦੇ ਘਰ ਦੀਆਂ ਤਸਵੀਰਾਂ ਨਾਲ ਨਾਲ ਚੱਲ ਰਹੀਆਂ ਕਿ ਘਰ ਦੀਆਂ ਸਾਰੀਆਂ ਨੀਹਾਂ ਬਹਿ ਗਈਆਂ ਤੇ ਬਾਪੂ ਜੀ ਦਾ ਘਰ ਹੈ ਜਿਹੜਾ ਉਹ ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾ ਰਹੇ ਹਾਂ ਕਿ ਕਿੰਨੇ ਬੁਰੇ ਹਾਲਾਤਾਂ ਦੇ ਵਿੱਚ ਇਹ ਲੋਕ ਰਹੇ, ਕਿੰਨਾ ਇਹਨਾਂ ਨੇ ਸੰਤਾਪ ਹੰਢਾਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਸੰਤਾਪ ਅਜੇ ਹੋਰ ਹੰਢਾਉਣਾ ਬਾਕੀ ਹੈ। ਕਿਉਂਕਿ ਜਦੋਂ ਇੱਕ ਹਿਸਾਬ ਦੇ ਨਾਲ ਘਰ ਮੂਧੇ ਹੀ ਵੱਜ ਗਏ, ਫਿਰ ਉਹਨਾਂ ਨੂੰ ਸਿੱਧੇ ਕਰਨ ਦੇ ਵਾਸਤੇ ਬੜੀ ਮਿਹਨਤ, ਬਹੁਤ ਜ਼ਿਆਦਾ ਸਰਨਾਵਾਂ ਤੇ ਸਾਰਾ ਕੁਝ ਹੀ ਲੱਗਦਾ ਹੈ। ਔਰ ਆਹ ਦੇਖੋ, ਆਹ ਬਾਪੂ ਦਾ ਸਮਾਨ, ਆਹ ਦੇਖੋ ਰਜਾਈਆਂ ਗਦੈਲੇ ਜਿਹੜੇ ਸੀ ਉਹ ਉਸੇ ਤਰ੍ਹਾਂ ਦੇ ਨਾਲ, ਤੇ ਇੱਕ ਮੋਟਰਸਾਈਕਲ ਘਰੇ ਹੀ ਖੜਾ ਰਹਿ ਗਿਆ। ਉਹ ਦੇਖੋ ਉਹਦਾ ਬੁਰਾ ਹਾਲ ਹੋਇਆ ਪਿਆ। ਤਾਂ ਘਰ ਨੂੰ ਦੇਖ ਕੇ ਤਰਸ ਆਉਂਦਾ ਕਿ ਕਿਵੇਂ ਕੋਈ ਇੱਥੇ ਸਰਵਾਈਵ ਕਰ ਸਕਦਾ।
ਹਾਂ, ਇੱਥੋਂ ਤੱਕ ਪਾਣੀ ਚੱਲਿਆ ਜਿੱਥੇ ਤੱਕ ਬਾਪੂ ਦਿਖਾ ਰਹੇ ਆ। ਅਸੀਂ ਗੱਲਬਾਤ ਵੀ ਕਰਾਂਗੇ ਬਾਪੂ ਜੀ ਨਾਲ। ਬਾਪੂ ਜੀ, ਇਸ ਕਮਰੇ 'ਚ ਰਹਿੰਦੇ ਹੋ ਤੁਸੀਂ?
ਹਾਂਜੀ, ਮੈਂ ਇੱਥੇ ਵੇਲੀ ਰਹਿੰਦਾ। ਹਾਂਜੀ, ਆਹ ਤਰਪਾਲ ਮੇਰੀ ਸੀ ਪਾਈ ਆ। ਇਹ ਕਮਰਾ ਵੀ ਬਾਰੀਆਂ ਬੂਰੀਆਂ ਟੁੱਟ ਗਈਆਂ ਪਾਣੀ ਨਾਲ ਸਾਰੀਆਂ ਹੀ। ਆਹ ਵੇਖ ਲਓ, ਆਹ ਉਹ ਪਰਲੇ ਬੰਨੇ ਨੁੱਕਰ ਵੀ ਢੱਠ ਗਈ ਜੀ ਸਾਰੀ ਭਾਈ। ਅਗਲੇ ਬੰਨੇ ਹੋ ਕੇ ਤੇ ਵੇਖ ਲਓ ਫਿਰ।
ਆ ਮੋਟਰਸਾਈਕਲ ਇੱਥੇ ਹੀ ਖੜਾ ਰਹਿ ਗਿਆ?
ਨਹੀਂ ਜੀ, ਇਹ ਸਾਡੇ ਇਹਨਾਂ ਦਾ ਹੀ ਇੱਥੇ ਅੰਦਰ ਦਾ, ਇੱਥੇ ਬਾਹਰ ਕੱਢ ਕੇ ਲਾਇਆ।
ਇਹ ਅੰਦਰੇ ਅੰਦਰੇ ਪਾਣੀ ਚੱਲੀ ਗਿਆ?
ਹਾਂਜੀ, ਪਾਣੀ ਇੱਧਰ ਵੀ ਬਹੁਤ ਸੀ। ਹਾਂਜੀ, ਤੇ ਫਿਰ ਬਾਹਰ ਕੱਢ ਕੇ ਲਾਇਆ।
ਆਹ ਦੇਖੋ, ਬੁਰੇ ਹਾਲਾਤ ਨੇ ਔਰ ਉੱਪਰ ਛੱਤਾਂ ਦੇ ਤਰਪਾਲ ਜ਼ਰੂਰ ਪਾਈ ਹੋਈ ਹੈ।
ਬਾਰੀਆਂ ਟੁੱਟ ਗਈਆਂ ਪਾਣੀ ਦੇ, ਇਹਨਾਂ ਨਾਲ ਤੇ ਪਾਣੀ ਚੜ੍ਹ ਗਿਆ, ਅਸੀਂ ਕੀ ਕਰਦੇ? ਹਾਂ, ਬਾਰੀਆਂ ਟੁੱਟ ਗਈਆਂ, ਬੁਰਾ ਹਾਲ ਕੀਤਾ।
ਬਾਪੂ, ਬਚਿਆ ਕੁਛ? ਬਚਾ ਸਕਿਓ ਕੁਛ?
ਇਹ ਇੱਥੇ ਵੀ ਮੰਜਾ ਸੀ ਇੱਕ ਲੋਹੇ ਦਾ, ਉਹ ਵੀ ਐਵੇਂ ਕੀ ਪਤਾ ਕਿੱਧਰ ਨਿਕਲ ਗਿਆ ਤੇ ਕਿੱਧਰ ਨੂੰ ਨਹੀਂ। ਪਾਣੀ ਬਹੁਤ ਜ਼ਿਆਦਾ ਤੇਜ਼ ਆ ਗਿਆ ਸੀ, ਕੀ ਕਰਦੇ ਫਿਰ? ਤੇ ਇੱਧਰ ਵੀ ਗਾਂਹ ਝਾਤੀਆਂ ਮਾਰ ਲਓ, ਇੱਧਰ ਦੇਖ ਲਓ।
ਆ ਇੱਥੋਂ ਸਾਰੇ ਖੱਡ ਪੈ ਗਈ ਆਹ ਵਾਲੀ, ਆ ਇੱਥੋਂ ਸਾਰੀ ਖੱਡ। ਇੱਧਰ ਹੀ ਆ ਜਾਓ ਬਾਪੂ ਜੀ।
ਇੱਧਰ ਆ ਜਾਓ ਚਾਚਾ ਜੀ, ਇੱਧਰ ਆ ਜਾਓ।
ਤਾਂ ਆ ਇੱਥੇ ਸਾਰੀ ਖੱਡ ਪੈ ਗਈ ਹੈ ਔਰ ਹਾਲੇ ਤੱਕ ਘਰਾਂ ਦੀਆਂ ਸਫਾਈਆਂ ਜਿਹੜੀਆਂ ਨੇ ਉਹ ਹਾਲੇ ਤੱਕ ਚੱਲ ਰਹੀਆਂ, ਕਿਉਂਕਿ ਮਿੱਟੀ ਗਾਰਾ ਆਇਆ ਹੀ ਬਹੁਤ ਹੈ, ਬਹੁਤ ਜ਼ਿਆਦਾ ਜਿਹੜਾ ਇਹਨਾਂ ਘਰਾਂ ਦੇ ਵਿੱਚ ਨੁਕਸਾਨ ਹੋਇਆ ਇਸ ਪਿੰਡ ਦੇ ਅੰਦਰ। ਔਰ ਇਸੇ ਤਰ੍ਹਾਂ ਦੇ ਨਾਲ ਜਿੰਨੇ ਵੀ ਜਿੱਥੋਂ ਤੱਕ ਵੀ ਇਫੈਕਟਡ ਹੋਇਆ ਬਹੁਤ ਸਾਰੇ ਏਰੀਏ ਜਿਹੜੇ ਅਸੀਂ ਲਗਾਤਾਰ ਤਸਵੀਰਾਂ 'ਚ ਦਿਖਾਉਂਦੇ ਰਹੇ ਹਾਂ, ਤਾਂ ਆਹ ਹਾਲਾਤ ਨੇ, ਆਹ ਬਹੁਤ ਬੁਰੇ ਤਰੀਕੇ ਨਾਲ ਇਸ ਘਰ ਦੇ ਵਿੱਚੋਂ ਪਾਣੀ ਚੱਲਿਆ। ਬਾਪੂ, ਹੁਣ ਫਿਰ ਕਿੱਧਰ ਰਹਿੰਦੇ ਹੋ, ਕਿੱਥੇ ਰਹਿੰਦੇ ਹੋ?
ਹੁਣ ਮੈਂ ਆਪਣੇ ਇੱਧਰ ਚੱਲ ਦਾ ਕੀ ਕਰੀਏ ਫਿਰ, ਹੁਣ ਟਾਈਮ ਤਾਂ ਪਾਸ ਕਰਨਾ ਹੀ ਆ ਨਾ।
ਗੁਆਂਢੀਆਂ ਦੇ ਇੱਧਰ?
ਹਾਂਜੀ, ਵਿਆਹ ਦਾਣਾ ਪੱਕਾ ਹੀ ਸੌਦਾ ਸੌਦਾ ਜਿਹੜਾ ਕੋਈ ਮਿਲਦਾ ਇੱਥੇ, ਲੱਕੜਾਂ ਧਰ ਕੇ ਤੇ ਉੱਤੇ ਧਰਿਆ ਮੰਜੇ ਉਹ ਰੁੜ ਗਿਆ। ਹਾਂ, ਮੰਜੀ ਇੱਕ ਹੀ ਹੈ ਅੰਦਰ, ਉਹ ਬਚ ਗਈ। ਆਹ ਬਰਾਂਡਾ ਵੇਖ ਲਓ, ਉਹ ਵੀ ਸਾਰੀ ਨੀਹਾਂ ਬਹਿ ਗਈਆਂ, ਉਹ ਵੀ ਭਰ ਗਿਆ। ਕੀ ਕਰੀਏ ਹੁਣ? ਹਾਂ, ਲੀੜੇ ਤੇ ਪਾਏ ਲਿਬੜੇ ਲਿਬੜੇ।
ਟੈਲੀਵਿਜ਼ਨ ਖਰਾਬ ਹੋ ਗਿਆ ਤੇਰਾ?
ਖਰਾਬ ਹੋ ਗਿਆ, ਇੱਕ ਖਰਾਬ ਹੋਇਆ, ਕੀ ਕਰੀਏ ਭਾਜੀ ਹੁਣ? ਆਪ ਜਾਨ ਬਚ ਗਈ ਆ, ਇੰਨਾ ਬੜਾ।
ਹਾਂ, ਜਾਨ ਬਚ ਗਈ, ਇੰਨਾ ਹੀ ਬੜਾ।
ਉਹ ਕੂਲਰ ਵੇਖ ਲਓ, ਉਹਦਾ ਕੀ ਹਾਲ ਹੈ। ਇਹ ਡਿੱਗ ਪਿਆ ਸੀ, ਮੈਂ ਸਿੱਧਾ ਕਰਾਇਆ ਕਿਸੇ ਨੂੰ ਲੈ ਕੇ। ਇਹ ਵੇਖ ਲਓ, ਇਹ ਤੇ ਡਿੱਗ ਪਿਆ ਸੀ।
ਬਾਪੂ, ਘਰ ਤਾਂ ਖੰਡਰ ਹੋ ਗਿਆ ਜਮਾਂ।
ਖੰਡ ਕੀ ਕਰੀਏ? ਆਹ ਵੇਖੋ ਸਭ ਬਲਬਾਂ ਨੂੰ ਆ ਵਿੱਚ ਚੰਬੜਿਆ ਸਭ ਕੁਝ ਗੱਲ। ਹੁਣ ਕੀ ਕਰੀਏ, ਹੁਣ ਟਾਈਮ ਤੇ ਪਾਸ ਕਰਨਾ ਹੀ ਹੈ ਨਾ।
ਬਿਲਕੁਲ। ਜੇ ਮਦਦ ਕੋਈ ਤੁਹਾਡੀ ਕਰਨ ਆਵੇ ਤਾਂ ਕਿੱਦਾਂ ਦੀ ਮਦਦ ਚਾਹੁੰਦੇ ਹੋ ਕਿ ਕੀ ਹੋਵੇ?
ਭਈ ਜਿੱਦਾਂ ਦੀ ਹੁਣ ਕੋਈ ਮਹਾਰਾਜ ਜੀ ਕਰ ਦੇਗਾ, ਉੱਦਾਂ ਦੀ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਦੀ ਕੋਈ ਆਹ ਜੀ, ਜੋ ਕੁਝ ਮੈਂ ਕਿਤੇ ਨਾ ਪਾਲੇ ਝੂਠ ਨਹੀਂ ਮਾਰਨਾ, ਮੈਂ ਨਹੀਂ ਕਦੀ ਕੋਈ ਉਹ ਲੋਕ ਲੁਕਾ ਰੱਖਿਆ।
ਦੇ ਦੇਗਾ।
ਜਿੱਦਾਂ ਦੀ ਵੀ ਕੋਈ ਜੇ ਕਰ ਦੇਗਾ ਤਾਂ ਠੀਕ ਹੈ, ਨਾ ਕਰ ਦੇਗਾ ਤਾਂ ਉਹ ਮਾਲਕ ਤੇ ਹੈਗਾ ਹੀ ਹੈ ਨਾ ਕਰਨਾ। ਠੀਕ ਹੈ ਕਿ ਨਹੀਂ? ਮਾਲਕ ਤਾਂ ਹੈ ਹੀ ਹੈ ਨਾ, ਉਹ ਤਾਂ ਹਰ ਇੱਕ ਦਾ ਹੀ ਹੈ। ਠੀਕ ਹੈ ਨਾ?
ਹਾਂ।
ਬਾਪੂ ਕਹਿੰਦਾ ਕੋਈ ਗੱਲ ਨਹੀਂ ਜੇ ਕੋਈ, ਪਰ ਅਸੀਂ ਕਹਿੰਦੇ ਆ ਕਿ ਬਾਪੂ ਦੀ ਮਦਦ ਜ਼ਰੂਰ ਕਰਿਓ। ਇਹ ਮੈਂਬਰ ਸਾਹਿਬ ਨੇ, ਇਹਨਾਂ ਦੇ ਘਰ ਦੇ ਅਸੀਂ ਹਾਲਾਤ ਵਿਖਾਏ ਕਿ ਸਾਰੀਆਂ ਨੀਹਾਂ ਬਹਿ ਗਈਆਂ।
ਹਾਂਜੀ
ਮੈਂਬਰ ਸਾਹਿਬ, ਤੁਹਾਡਾ ਤਾਂ ਇੱਧਰ ਨਿਮਾਣ ਵਾਲਾ ਪਾਸਾ ਹੈ, ਇਸ ਕਰਕੇ ਵੱਡਾ ਨੁਕਸਾਨ ਹੈ।
ਹਾਂਜੀ, ਆਹ ਸਭ ਸਾਡੇ ਆਹ ਘਰਾਂ ਦਾ ਬਹੁਤ ਨੁਕਸਾਨ ਜ਼ਿਆਦਾ ਨੁਕਸਾਨ ਹੋਇਆ ਕਰਕੇ।
ਹਾਂਜੀ ਭਾਜੀ, ਸਾਡਾ ਨਿਵਾਣ ਕਰਕੇ ਨਾ ਤਾਂ ਕਰਕੇ ਜ਼ਿਆਦਾ ਹੋਇਆ, ਮਤਲਬ ਜਦੋਂ ਪਿੱਛੋਂ ਬੰਨ ਟੁੱਟਾ ਵਾ ਉਦੋਂ ਇੱਕਦਮ ਪਾਣੀ ਆਣ ਕੇ ਤੇ ਬਹੁਤਾ ਜ਼ਿਆਦਾ ਤੇਜ਼ ਪਾਣੀ ਜਿਹੜਾ ਵਾ ਵੱਜ ਕੇ ਤੇ ਮਤਲਬ ਜਿਹੜਾ ਵੀ ਆਹ ਸਾਡੇ ਲਾਗੇ ਗੁਆਂਢੀਆਂ ਦਾ ਘਰ ਉਹ ਵੀ ਡਿਆ ਪਿਆ, ਨੀਹਾਂ ਨੂੰਹੀਆਂ ਜ਼ਿਆਦਾ, ਤਾਂ ਕਰਕੇ ਨੁਕਸਾਨ ਜ਼ਿਆਦਾ, ਪਾਣੀ ਦਾ ਬਹੁਤਾ ਤੇਜ਼ ਹੈ।
ਲੀੜੇ ਦੇਖੋ, ਲੀੜੇ ਕੀ
ਬੜਾ ਨੁਕਸਾਨ, ਨੀਹਾਂ ਬਹਿ ਗਈਆਂ ਬਾਈ, ਉਹਦਾ ਤਾਂ ਕੋਈ ਹੱਲ ਨਹੀਂ ਫਿਰ।
ਹਾਂਜੀ,
ਹੁਣ ਗੱਲ ਕੀਤੀ ਹੈ ਕੋਈ ਕਿਸੇ ਮਿਸਤਰੀ ਨਾਲ ਕਿ ਹੱਲ ਹੀ ਹੋਊਗਾ?
ਕੋਈ।
ਉਹ ਹੁਣ ਭਾਜੀ ਵੀ ਤੁਹਾਨੂੰ ਵੇਖ ਕੇ ਤੁਸੀਂ ਆਏ, ਫਰਸ਼ ਫੁਰਸ਼ ਵੀ ਬਹਿ ਗਏ ਆ ਸਾਰੇ, ਤੁਸੀਂ ਸਭ ਕੁਝ ਵੇਖਿਆ, ਬਾਕੀ ਸਮਾਨ ਤਾਂ ਸਾਰੇ ਤਕਰੀਬਨ ਸਾਰੇ ਪਿੰਡ ਦਾ ਹੀ ਆ, ਉਹ ਵੀ ਡੈਮੇਜ ਹੀ ਹੋ ਗਿਆ ਇੱਕ ਹਿਸਾਬ ਦਾ।
ਹਾਂਜੀ ਹਾਂਜੀ,
ਕੋਈ ਲੀੜਾ ਕੱਪੜਾ ਨਹੀਂ ਬਚਿਆ, ਕਿਉਂਕਿ 15 ਮਿੰਟਾਂ ਦੇ ਵਿੱਚ ਵਿੱਚ ਮਤਲਬ ਵੀ ਪੂਰਾ ਫੁੱਲ ਹੋ ਗਿਆ ਪਿੰਡ।
ਫੁੱਲ ਹੋ ਗਿਆ। ਉਹ ਤੇ ਝੁੱਟੀਆਂ ਟੁੱਟੀਆਂ ਤੇ ਬਚੇ ਆ, ਫਿਰ ਵੀ ਸਾਹ ਨਿਕਲਿਆ।
15 ਮਿੰਟ, 15 ਮਿੰਟ ਮਸਾਂ ਲੱਗਿਆ। ਆ ਬਾਪੂ ਦਾ ਸਮਾਨ। ਬਾਪੂ ਜੀ, ਇਹ ਤੁਹਾਡੇ ਕੱਪੜੇ ਨੇ ਸਾਰੇ?
ਕੀ ਕਰੀਏ ਫਿਰ, ਆਹ ਛੋਟੇ ਛੋਟੇ ਇਹਨੂੰ ਤਾਂ ਚੁੱਕਣ ਤੇ ਹੰਗਾਲਾਂ ਹੰਗੂੜਾਂਗੇ ਸਰਫ ਸੁਰਫ ਨਾਲ, ਕੀ ਕਰੀਏ ਹੁਣ? ਉਹ ਪਰਲੇ ਬੰਨੇ ਵੇਖੋ, ਗੁੱਠ ਸਾਰੀ ਡਿੱਗ ਪਈ ਆ, ਉਹ ਇੱਟਾਂ ਨਿਕਲ ਗਈਆਂ ਛੁੱਟ ਦੇ ਨਾਲ ਆਹ ਕਮਰੇ ਦੀਆਂ। ਇਹ ਚੋਂਦਾ ਸਾਰਾ ਚੋਈ ਜਾਂਦਾ, ਬਾਲੇ ਲਿਪ ਗਏ ਭਿੱਜ ਭਿੱਜ ਕੇ ਸਾਰੇ।
ਛੱਤਾਂ ਤਾਂ ਗਈਆਂ, ਇਹ ਤਾਂ ਘਰ ਗਿਆ, ਖਤਮ ਹੋ ਗਿਆ ਤਾਂ।
ਹਾਂਜੀ, ਹੁਣ ਤਰਪਾਲ ਪਾਈਏ, ਕੀ ਕਰੀਏ ਹੁਣ? ਟਾਈਮ ਤਾਂ ਪਾਸ ਕਰਨਾ ਹੀ ਹੁਣ।
ਬਿਲਕੁਲ। ਤਾਂ ਸਾਡਾ ਇਹ ਤਸਵੀਰਾਂ ਵਿਖਾਉਣ ਦਾ ਮਕਸਦ ਇਹ ਹੈ ਕਿ ਕੋਈ ਗਰੀਬ ਤੇ ਕੋਈ ਅਮੀਰ, ਅਜਿਹੇ ਹਾਲਾਤਾਂ ਦੇ ਵਿੱਚ ਸਭ ਇੱਕ ਬਰਾਬਰ ਹੋ ਗਏ।
ਹਾਂਜੀ ਹਾਂਜੀ
ਠੀਕ ਹੈ, ਕਿਸੇ ਦੇ ਚਾਰ ਛਿੱਲੜ ਖਾਤੇ 'ਚ ਜਿਹੜੇ ਪਏ ਆ, ਉਹਨੇ ਇੱਕ ਉਹੀ ਬਚਿਆ, ਜੋ ਉਹਦੇ ਘਰ ਦੇ ਅੰਦਰ ਬਚਿਆ ਸੀ ਸਾਰਾ ਹੀ ਰੁੜ ਗਿਆ ਜਾਂ ਫਿਰ ਖਤਮ ਹੋ ਗਿਆ, ਜਾਂ ਫਿਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਵਰਤ ਨਹੀਂ ਸਕਣਗੇ, ਚਾਹੇ ਉਹ ਕੱਪੜੇ ਹੋਣ ਜਾਂ ਫਿਰ ਉਹਨਾਂ ਦੀ ਕੋਈ ਹੋਰ ਅਸੈਸਰੀ ਹੋਵੇ, ਕਿਸੇ ਤਰ੍ਹਾਂ ਦਾ ਸਮਾਨ ਹੀ ਹੋਵੇ। ਇਹ ਬਾਪੂ ਦੇ ਆਹ ਦੋ ਕਮਰੇ ਸੀ, ਉਹ ਖਤਮ ਹੋ ਗਏ ਇੱਕ ਹਿਸਾਬ ਦੇ ਨਾਲ, ਕੁਛ ਨਹੀਂ ਬਚਿਆ ਬਾਪੂ ਕੋਲ। ਉਹ ਕਹਿੰਦਾ ਥੋੜ੍ਹਾ ਬਹੁਤਾ ਰਾਸ਼ਨ ਲਿਆਉਣੇ ਆ ਤਾਂ ਉੱਥੇ ਲੱਕੜਾਂ ਰੱਖ ਕੇ ਉੱਪਰ ਅਸੀਂ ਸਮਾਨ ਰੱਖਿਆ ਹੋਇਆ। ਇਹ ਵੀਰ ਦੇ ਘਰ ਦੀਆਂ ਕੰਧਾਂ ਜਿਹੜੀਆਂ ਸੀ ਉਹ ਡੈਮੇਜ ਹੋਈਆਂ, ਫਰਸ਼ ਬਹਿ ਗਏ, ਤਾਂ ਇਸ ਤਰੀਕੇ ਦਾ ਨੁਕਸਾਨ ਹੈ।
ਹਾਂਜੀ,
ਇਹ ਪਿੰਡ ਘੋਨੇਵਾਲ ਦੀਆਂ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ, ਬਹੁਤ ਘਰਾਂ ਦੇ ਵਿੱਚ ਗਏ ਆ, ਸਭ ਪਾਸੇ ਇਹੋ ਮੰਜ਼ਰ ਹੈ, ਸਭ ਪਾਸੇ ਇਹੋ ਹੀ ਤਬਾਹੀ ਹੈ। ਜਿਹੜੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਬਿਹਾਫ ਤੇ ਸਮਝ ਕੇ ਆਇਓ ਕਿ ਜੇਕਰ ਅਸੀਂ ਇੱਕ ਘਰ ਵਿਖਾ ਰਹੇ ਹਾਂ ਤਾਂ ਉਹਦੇ ਨਾਲ ਦੇ 15 ਘਰ ਹੋਰ ਜਿਹੜੇ ਨੇ ਡੈਮੇਜ ਆ।
ਹੋਰ
ਜੇਕਰ ਮਦਦ ਲੈ ਕੇ ਪਹੁੰਚਣਾ ਹੈ, ਆਰਥਿਕ ਤੌਰ ਤੇ ਮਦਦ ਕਰਨੀ ਹੈ ਜਾਂ ਫਿਰ ਕੋਈ ਸਮਾਨ ਕੱਪੜੇ ਲੀੜੇ ਲੈ ਕੇ ਆਉਣੇ ਆ, ਤਾਂ ਉਸ ਹਿਸਾਬ ਨਾਲ ਲੈ ਕੇ ਆਇਓ ਕਿ ਇਸ ਪਿੰਡ ਦੇ ਹਰ ਇੱਕ ਬਾਸ਼ਿੰਦੇ ਨੂੰ ਸਮਾਨ ਦੀ ਜ਼ਰੂਰਤ ਹੈ।
ਹਾਂਜੀ।
ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਪਿੰਡ ਘੋਨੇਵਾਲਾ, ਅਜਨਾਲਾ।